ਰਤਨ ਲੁਕਾਇਆ ਲੁਕੈ ਨਾਹੀ, ਰਤਨ ਲੁਕਾਇਆ ਲੁਕੈ ਨਾਹੀ, ਜੇ ਕੋ ਰਖੈ ਲੁਕਾਈ, ਜੇ ਕੋ ਰਖੈ ਲੁਕਾਈ। ਇੱਕ ਰਤਨ ਹੈ ਜੋ ਪ੍ਰਮਾਤਮਾ ਦੀ ਕਿਰਪਾ ਨਾਲ ਸਾਨੂੰ ਮਿਲ ਜਾਂਦਾ ਹੈ, ਤੇ ਜਦੋਂ ਮਿਲ ਜਾਵੇ ਤੇ ਅਸੀਂ ਉਹਨੂੰ ਲੁਕੋ ਕੇ ਰੱਖਣ ਦੀ ਕੋਸ਼ਿਸ਼ ਕਰੀਏ ਤਾਂ ਉਸ ਕੋਸ਼ਿਸ਼ ਦੇ ਵਿੱਚ ਅਸੀਂ ਅਸਫਲ ਹੁੰਨੇ ਹਾਂ। ਉਹ ਰਤਨ ਲੁਕੋ ਕੇ ਨਹੀਂ ਰੱਖਿਆ ਜਾਂਦਾ। ਕਿਹੜਾ ਹੈ ਉਹ ਰਤਨ, ਕਿਉਂ ਨਹੀਂ ਲੁਕੋ ਕੇ ਰੱਖਿਆ ਜਾਂਦਾ, ਇਹਦੇ ਬਾਰੇ ਜਾਣਾਂਗੇ। ਇਸ ਤੋਂ ਪਹਿਲਾਂ ਤੁਹਾਡੀ ਸਪੋਰਟ, ਤੁਹਾਡੇ ਕਮੈਂਟਾਂ ਦੇ ਲਈ, ਟਿੱਪਣੀਆਂ ਦੇ ਲਈ ਬੜਾ ਹੀ ਤੁਹਾਡਾ ਧੰਨਵਾਦ ਹੈ। ਪਿਛਲੀ ਵੀਡੀਓ ਦੇ ਉੱਪਰ ਵੀ ਜਸਵਿੰਦਰ ਸਿੰਘ ਜੀ ਨੇ ਕਮੈਂਟ ਕੀਤਾ ਸੀ ਕਿ ਗੁਰਬਾਣੀ ਨੇ ਉਹਨਾਂ ਦੀ ਜੀਵਨ ਸ਼ੈਲੀ ਹੀ ਬਦਲ ਦਿੱਤੀ ਹੈ। ਜਦੋਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਗੁਰਬਾਣੀ ਸੰਗ ਜੁੜੀਏ, ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਜੀਵਨ ਸ਼ੈਲੀ ਤੇ ਜੀਵਨ ਬਦਲ ਹੀ ਜਾਂਦੇ ਨੇ। ਆਓ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸੱਤਵੇਂ ਅੰਗ ਦੀ ਗੁਰਬਾਣੀ ਨੂੰ ਸਮਝੀਏ।
Religion Outlook.
ਸੋਰਠ ਮਹਿਲਾ ਚੌਥਾ ਦੋ ਤੁਕੇ। ਅਨੇਕ ਜਨਮ ਵਿਛੜੇ ਦੁਖ ਪਾਇਆ, ਮਨ ਮੁਖ ਕਰਮ ਕਰੈ ਅਹੰਕਾਰੀ। ਸਾਧੂ ਪਰਸਤ ਹੀ ਪ੍ਰਭ ਪਾਇਆ, ਗੋਬਿੰਦ ਸ਼ਰਨ ਤੁਮਾਰੀ। ਹੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਅਨੇਕਾਂ ਜਨਮਾਂ ਤੋਂ ਪਰਮਾਤਮਾ ਨਾਲੋਂ ਵਿਛੜਿਆ ਹੋਇਆ ਦੁੱਖ ਸਹਿੰਦਾ ਚਲਿਆ ਆਉਂਦਾ ਹੈ। ਅਨੇਕ ਜਨਮ ਵਿਛੜੇ ਦੁੱਖ ਪਾਇਆ, ਮਨਮੁਖ ਕਰਮ ਕਰੈ ਅਹੰਕਾਰੀ। ਇਸ ਜਨਮ ਵਿੱਚ ਵੀ ਆਪਣੇ ਮਨ ਦਾ ਮੁਰੀਦ ਰਹਿ ਕੇ ਅਹੰਕਾਰ ਦੇ ਆਸਰੇ ਹੀ ਕਰਮ ਕਰਦਾ ਰਹਿੰਦਾ ਹੈ। ਇਸ ਪੰਕਤੀ ਨੂੰ ਅਸੀਂ ਦੋ ਤਰੀਕਿਆਂ ਤੋਂ ਸਮਝ ਸਕਦੇ ਹਾਂ। ਇੱਕ ਤਾਂ ਇਹ ਕਿ ਇਹ ਜਨਮ ਜੋ ਅਸੀਂ ਹੁਣ ਬਤੀਤ ਕਰ ਰਹੇ ਹਾਂ, ਇਹਦੇ ਤੋਂ ਪਹਿਲਾਂ ਉਹ ਜਨਮ ਹੋਏ ਸਾਡੇ ਜਿਨ੍ਹਾਂ ਬਾਰੇ ਸਾਨੂੰ ਕੋਈ ਇਲਮ ਨਹੀਂ, ਤੇ ਉਹਨਾਂ ਜਨਮਾਂ ਦੇ ਵਿੱਚ ਅਸੀਂ ਮਨਮੁਖ ਹੋ ਕੇ, ਅਹੰਕਾਰੀ ਹੋ ਕੇ ਕਰਮ ਕਰਦੇ ਰਹੇ, ਪਰਮਾਤਮਾ ਦੇ ਨਾਲੋਂ ਵਿਛੜੇ ਰਹੇ ਤੇ ਦੁੱਖ ਸਹਿੰਦੇ ਰਹੇ। ਇਸ ਜਨਮ ਦੇ ਵਿੱਚ ਵੀ ਉਂਝ ਹੀ ਕਰਦੇ ਆ ਰਹੇ ਹਾਂ, ਉਹ ਸਿਲਸਿਲਾ ਜਾਰੀ ਹੈ। ਜਾਂ ਫਿਰ ਅਸੀਂ ਇਹਨੂੰ ਇੰਜ ਵੀ ਸਮਝ ਸਕਦੇ ਹਾਂ ਕਿ ਅੱਜ ਸਾਡੀ ਉਮਰ ਇੰਨੀ ਹੋ ਗਈ ਹੈ, ਤੁਹਾਡੇ ਵਿੱਚੋਂ ਅਠਾਰਾਂ ਵੀਹ ਸਾਲ ਦੇ ਵੀ ਹੋ, ਚਾਲੀਆਂ ਪੰਜਾਹਾਂ ਸੱਠਾਂ ਸਾਲਾਂ ਦੇ ਵੀ ਹੋ, ਹੋਰ ਵਧੇਰੇ ਬਜ਼ੁਰਗ ਵੀ ਸ਼ਾਇਦ ਹੋਵੋਗੇ।
ਕਿ ਹੁਣ ਤੱਕ ਇੰਨੀ ਜੋ ਉਮਰ ਅਸੀਂ ਬਤੀਤ ਕਰ ਲਈ, ਪਰਮਾਤਮਾ ਤੋਂ ਵਿਛੜੇ ਹੋਏ ਕਰ ਲਈ, ਦੁੱਖ ਸਹਿੰਦੇ ਹੋਏ ਕਰ ਲਈ, ਹੁਣ ਵੀ ਜੇ ਮਨ ਦੇ ਪਿੱਛੇ ਲੱਗ ਕੇ ਕੰਮ ਕਰਦੇ ਪਏ ਹਾਂ ਤਾਂ ਹੁਣ ਵੀ ਪਰਮਾਤਮਾ ਤੋਂ ਵਿਛੜੇ ਹੀ ਹੋਏ ਹਾਂ ਤੇ ਦੁੱਖ ਹੀ ਸਹਿ ਰਹੇ ਹਾਂ। ਹੱਲ ਕੀ ਹੈ? ਸਾਧੂ ਪਰਸਤ ਹੀ ਪ੍ਰਭ ਪਾਇਆ, ਗੋਬਿੰਦ ਸ਼ਰਨ ਤੁਮਾਰੀ। ਗੁਰੂ ਦੇ ਚਰਨ ਛੂੰਹਦਿਆਂ ਹੀ ਪ੍ਰਮਾਤਮਾ ਲੱਭ ਪੈਂਦਾ ਹੈ। ਗੁਰੂ ਦੀ ਸ਼ਰਨ ਦੀ ਬਰਕਤ ਨਾਲ ਮਨੁੱਖ ਪ੍ਰਮਾਤਮਾ ਦੀ ਸ਼ਰਨ ਵਿੱਚ ਆ ਜਾਂਦਾ ਹੈ। ਸੋ ਹੱਲ ਤੁਸਾਂ ਨੇ ਕਰ ਲਿਆ ਹੈ, ਗੁਰੂ ਦੀ ਸ਼ਰਨ ਦੇ ਵਿੱਚ ਤੁਸੀਂ ਆ ਗਏ ਹੋ, ਗੁਰਬਾਣੀ ਨੂੰ ਤੁਸੀਂ ਸਮਝਣਾ ਸ਼ੁਰੂ ਕਰ ਦਿੱਤਾ ਹੈ। ਹੁਣ ਤੱਕ ਜੇ ਤੁਹਾਡਾ ਜੀਵਨ ਮਨ ਦੇ ਪਿੱਛੇ ਲੱਗ ਕੇ ਚੱਲਦਾ ਸੀ ਤੇ ਪ੍ਰਮਾਤਮਾ ਨਾਲੋਂ ਤੁਹਾਡਾ ਵਿਛੋੜਾ ਸੀ, ਤਾਂ ਹੁਣ ਜਦੋਂ ਗੁਰਬਾਣੀ ਦੇ ਲੜ ਲੱਗ ਗਏ ਹੋ ਤਾਂ ਉਹ ਵਿਛੋੜਾ ਕੱਟਿਆ ਜਾਣਾ, ਉਹਦੇ ਨਾਲ ਤੁਹਾਡੇ ਜੀਵਨ ਦੇ ਦੁੱਖ ਵੀ ਕੱਟੇ ਜਾਣੇ ਨੇ। ਤੇ ਜਿਸ ਤਰ੍ਹਾਂ ਟਿੱਪਣੀਆਂ ਦੇ ਰਾਹੀਂ ਤੁਸੀਂ ਆਪਣੇ ਜੀਵਨ ਦੇ ਅਨੁਭਵ ਸਾਡੇ ਨਾਲ ਸਾਂਝੇ ਕਰਦੇ ਪਏ ਹੋ, ਤਮਾਮ ਦਰਸ਼ਕਾਂ ਦੇ ਨਾਲ ਸਾਂਝੇ ਕਰਦੇ ਪਏ ਹੋ, ਇਹ ਗੱਲ ਪ੍ਰਤੱਖ ਹੋ ਜਾਂਦੀ ਹੈ ਕਿ ਗੁਰੂ ਦੇ ਲੜ ਲੱਗ ਕੇ ਪ੍ਰਭੂ ਨਾਲੋਂ ਤੁਹਾਡਾ ਵਿਛੋੜਾ ਜਿਹੜਾ ਹੈ ਉਹ ਕੱਟਿਆ ਗਿਆ ਹੈ। ਗੋਬਿੰਦ ਪ੍ਰੀਤ ਲੱਗੀ ਅਤ ਪਿਆਰੀ, ਜਬ ਸਤ ਸੰਗ ਭਏ ਸਾਧੂ ਜਨ ਹਿਰਦੈ, ਮਿਲਿਆ ਸ਼ਾਂਤ ਮੁਰਾਰੀ। ਰਹਾਉ। ਜਦੋਂ ਕਿਸੇ ਵਡਭਾਗੀ ਮਨੁੱਖ ਨੂੰ ਭਲੇ ਮਨੁੱਖਾਂ ਦੀ ਭਲੀ ਸੰਗਤ ਪ੍ਰਾਪਤ ਹੁੰਦੀ ਹੈ, ਜਬ ਸਤਸੰਗ ਭਏ ਸਾਧੂ ਜਨ ਹਿਰਦੈ ਮਿਲਿਆ ਸ਼ਾਂਤ ਮੁਰਾਰੀ, ਉਸ ਨੂੰ ਆਪਣੇ ਹਿਰਦੇ ਵਿੱਚ ਸ਼ਾਂਤੀ ਦੇਣ ਵਾਲਾ ਪ੍ਰਮਾਤਮਾ ਆ ਮਿਲਦਾ ਹੈ। ਜਦੋਂ ਕਿਸੇ ਨੂੰ ਭਲੇ ਮਨੁੱਖਾਂ ਦੀ ਭਲੀ ਸੰਗਤ ਹਾਸਲ ਹੁੰਦੀ ਹੈ ਤਾਂ ਪ੍ਰਮਾਤਮਾ ਉਹਨਾਂ ਨੂੰ ਮਿਲ ਜਾਂਦਾ ਹੈ, ਉਹ ਪ੍ਰਮਾਤਮਾ ਜਿਹੜਾ ਸ਼ਾਂਤੀ ਬਖਸ਼ਣ ਵਾਲਾ ਹੈ, ਜਿਹੜਾ ਦੁੱਖ ਕੱਟਣ ਵਾਲਾ ਹੈ। ਗੋਬਿੰਦ ਪ੍ਰੀਤ ਲੱਗੀ ਅਤ ਪਿਆਰੀ, ਤੇ ਫਿਰ ਪ੍ਰਮਾਤਮਾ ਦੇ ਨਾਲ ਉਹਦੀ ਬੜੀ ਡੂੰਘੀ ਪ੍ਰੀਤ ਬਣ ਜਾਂਦੀ ਹੈ, ਸਾਂਝ ਬਣ ਜਾਂਦੀ ਹੈ। ਤੂੰ ਹਿਰਦੈ ਗੁਪਤ ਵਸੈ ਦਿਨ ਰਾਤੀ, ਤੇਰਾ ਭਾਉ ਨ ਬੁਝੈ ਗਵਾਰੀ। ਸਤਿਗੁਰ ਪੁਰਖ ਮਿਲਿਆ ਪ੍ਰਭ ਪ੍ਰਗਟਿਆ, ਗੁਣ ਗਾਵੈ ਗੁਣ ਵਿਚਾਰੀ। ਹੇ ਪ੍ਰਭੂ, ਤੂੰ ਹਰ ਵੇਲੇ ਸਭ ਜੀਵਾਂ ਦੇ ਹਿਰਦੇ ਵਿੱਚ ਲੁਕਿਆ ਹੋਇਆ ਟਿਕਿਆ ਰਹਿੰਦਾ ਹੈ। ਤੂੰ ਹਿਰਦੈ ਗੁਪਤ ਵਸੈ ਦਿਨ ਰਾਤੀ, ਤੇਰਾ ਭਾਉ ਨਾ ਬੁਝੈ ਗਵਾਰੀ। ਪਰ ਮੂਰਖ ਮਨੁੱਖ ਤੇਰੇ ਨਾਲ ਪਿਆਰ ਕਰਨਾ ਨਹੀਂ ਸਮਝਦੇ।
ਸਭਨਾਂ ਦੇ ਹਿਰਦਿਆਂ ਵਿੱਚ ਤੂੰ ਟਿਕਿਆ ਹੋਇਆ ਹੈ, ਪਰ ਵਧੇਰੇ ਕਰਕੇ ਮਨੁੱਖ ਤੇਰੇ ਨਾਲ ਪਿਆਰ ਕਰਨਾ, ਤੇਰੇ ਨਾਲ ਸਾਂਝ ਬਣਾਉਣੀ ਸਮਝਦੇ ਨੇ। ਸਤਿਗੁਰ ਪੁਰਖ ਮਿਲਿਆ ਪ੍ਰਭ ਪ੍ਰਗਟਿਆ। ਜਿਸ ਮਨੁੱਖ ਨੂੰ ਸਰਵ ਵਿਆਪਕ ਪ੍ਰਭੂ ਦਾ ਰੂਪ ਗੁਰੂ ਮਿਲ ਪੈਂਦਾ ਹੈ, ਉਹਦੇ ਹਿਰਦੇ ਦੇ ਅੰਦਰ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ। ਵਸਦਾ ਤੇ ਪਹਿਲਾਂ ਤੋਂ ਹੀ ਸੀ। ਗੁਰੂ ਸਾਨੂੰ ਰਸਤਾ ਦਿਖਾਉਂਦਾ ਹੈ, ਸਾਨੂੰ ਗਾਈਡ ਕਰਦਾ ਹੈ ਕਿ ਉਸ ਪਰਮਾਤਮਾ ਨੂੰ ਆਪਣੇ ਅੰਦਰੋਂ ਪਛਾਣਨਾ ਕਿਵੇਂ ਹੈ, ਉਜਾਗਰ ਕਿਵੇਂ ਕਰਨਾ ਹੈ। ਉਹ ਪਰਮਾਤਮਾ ਜਿਹੜਾ ਸਾਡੇ ਅਹੰਕਾਰ ਦੇ ਪਰਦੇ ਦੇ ਪਿੱਛੇ ਲੁਕਿਆ ਹੋਇਆ ਸੀ, ਉਹਨੂੰ ਸਾਹਮਣੇ ਕਿੰਜ ਲੈ ਕੇ ਆਉਣਾ ਹੈ, ਅਹੰਕਾਰ ਦੇ ਪਰਦੇ ਨੂੰ ਕਿਵੇਂ ਹਟਾਉਣਾ ਹੈ, ਇਹ ਗੁਰੂ ਸਾਨੂੰ ਦੱਸਦਾ ਹੈ। ਸਤਿਗੁਰ ਪੁਰਖ ਮਿਲਿਆ ਪ੍ਰਭ ਪ੍ਰਗਟਿਆ, ਗੁਣ ਗਾਵੈ ਗੁਣ ਵਿਚਾਰੀ। ਤੇ ਜਿਹੜੇ ਮਨੁੱਖ ਨੂੰ ਗੁਰੂ ਮਿਲ ਪਵੇ, ਜਿਹਦੇ ਹਿਰਦੇ ਵਿੱਚ ਪਰਮਾਤਮਾ ਪ੍ਰਗਟ ਹੋ ਜਾਵੇ, ਉਹ ਮਨੁੱਖ ਪਰਮਾਤਮਾ ਦੇ ਗੁਣਾਂ 'ਚ ਸੁਰਤ ਜੋੜ ਕੇ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ। ਗੁਰਮੁਖ ਪ੍ਰਗਾਸ ਭਇਆ ਸ਼ਾਂਤ ਆਈ, ਦੁਰਮਤ ਬੁੱਧ ਨਿਵਾਰੀ। ਆਤਮ ਬ੍ਰਹਮ ਚੀਨ ਸੁਖ ਪਾਇਆ, ਸਤ ਸੰਗਤ ਪੁਰਖ ਤੁਮਾਰੀ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਆ ਪੈਂਦਾ, ਉਹਦੇ ਅੰਦਰ ਆਤਮਿਕ ਜੀਵਨ ਦਾ ਚਾਨਣ ਹੋ ਜਾਂਦਾ ਹੈ, ਉਹਦੇ ਅੰਦਰ ਠੰਡ ਪੈ ਜਾਂਦੀ ਹੈ। ਉਹ ਮਨੁੱਖ ਆਪਣੇ ਅੰਦਰੋਂ ਭੈੜੀ ਮੱਤ ਵਾਲੀ ਅਕਲ ਨੂੰ ਦੂਰ ਕਰ ਲੈਂਦਾ ਹੈ। ਗੁਰਮੁਖ ਪ੍ਰਗਾਸ ਭਇਆ ਸ਼ਾਂਤ ਆਈ ਤੇ ਦੁਰਮਤ ਬੁੱਧ ਨਿਵਾਰੀ। ਇਹ ਦੁਰਮਤ ਹੀ ਹੁੰਦੀ ਹੈ ਜਿਹੜੀ ਸਾਡੇ ਅੰਦਰ ਵਿਕਾਰਾਂ ਦੀ ਸੜਨ ਪੈਦਾ ਕਰਦੀ ਹੈ। ਦੁਰਮਤ ਦੇ ਵਿੱਚੋਂ ਹੀ ਵਿਕਾਰ ਉਪਜਦੇ ਨੇ ਤੇ ਗੁਰੂ ਦੇ ਲੜ ਲੱਗ ਕੇ ਸਾਡੀ ਦੁਰਮਤ ਦੂਰ ਹੋ ਜਾਂਦੀ ਹੈ, ਵਿਕਾਰ ਆਪਣੇ ਆਪ ਹੀ ਦੂਰ ਹੋ ਜਾਂਦੇ ਨੇ। ਜਿਸ ਮਨੁੱਖ ਨੇ ਇੰਜ ਕਰ ਲਿਆ, ਉਹ ਮਨੁੱਖ ਆਪਣੇ ਅੰਦਰ ਵਸਦੇ ਪਰਮਾਤਮਾ ਨੂੰ ਪਛਾਣ ਕੇ ਆਤਮਿਕ ਆਨੰਦ ਪ੍ਰਾਪਤ ਕਰ ਲੈਂਦਾ ਹੈ। ਹੇ ਸਰਵ ਵਿਆਪਕ ਪ੍ਰਭੂ, ਇਹ ਤੇਰੀ ਸਾਧ ਸੰਗਤ ਦੀ ਹੀ ਬਰਕਤ ਹੈ। ਸਤ ਸੰਗਤ ਪੁਰਖ ਤੁਮਾਰੀ। ਪੁਰਖੈ ਪੁਰਖ ਮਿਲਿਆ ਗੁਰ ਪਾਇਆ, ਜਿਨ ਕੋ ਕਿਰਪਾ ਭਈ ਤੁਮਾਰੀ। ਨਾਨਕ ਅਤੁਲ ਸਹਿਜ ਸੁਖ ਪਾਇਆ, ਅਨ ਦਿਨ ਜਾਗਤ ਰਹੈ ਬਨਵਾਰੀ। ਹੇ ਭਾਈ, ਜਿਸ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ, ਉਸ ਮਨੁੱਖ ਨੂੰ ਸਰਬ ਵਿਆਪਕ ਪਰਮਾਤਮਾ ਮਿਲ ਪੈਂਦਾ ਹੈ। ਪਰ ਪਰਮਾਤਮਾ ਜੀ, ਗੁਰੂ ਵੀ ਉਹਨਾਂ ਨੂੰ ਹੀ ਮਿਲਦਾ ਹੈ ਜਿਨ੍ਹਾਂ ਉੱਤੇ ਤੇਰੀ ਕਿਰਪਾ ਹੁੰਦੀ ਹੈ। ਜਿਨ ਕਉ ਕਿਰਪਾ ਪਈ ਤੁਮਾਰੀ। ਹੇ ਨਾਨਕ, ਅਜਿਹਾ ਮਨੁੱਖ ਆਤਮਿਕ ਅਡੋਲਤਾ ਦਾ ਬੇਅੰਤ ਸੁੱਖ ਮਾਣਦਾ ਹੈ, ਜਿਹਦੇ ਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ। ਪ੍ਰਮਾਤਮਾ ਦੀ ਕਿਰਪਾ ਦੇ ਰਾਹੀਂ ਜਿਹੜਾ ਮਨੁੱਖ ਗੁਰੂ ਨੂੰ ਮਿਲਦਾ ਹੈ ਤੇ ਗੁਰੂ ਦੀਆਂ ਸਿੱਖਿਆਵਾਂ ਰਾਹੀਂ ਆਪਣੇ ਅੰਦਰੋਂ ਪ੍ਰਮਾਤਮਾ ਨੂੰ ਲੱਭ ਲੈਂਦਾ ਹੈ, ਅਜਿਹਾ ਮਨੁੱਖ ਆਤਮਿਕ ਅਡੋਲਤਾ ਦਾ ਬੇਅੰਤ ਸੁੱਖ ਮਾਣਦਾ ਹੈ। ਉਹ ਹਰ ਵੇਲੇ ਪ੍ਰਮਾਤਮਾ ਦੀ ਯਾਦ ਵਿੱਚ ਲੀਨ ਰਹਿ ਕੇ ਵਿਕਾਰਾਂ ਵੱਲੋਂ ਸੁਚੇਤ ਰਹਿੰਦਾ ਹੈ। ਵਿਕਾਰਾਂ ਦੇ ਉੱਪਰ ਛੇ ਵੀਡੀਓ ਦੀ ਸੀਰੀਜ਼ ਆਪਾਂ ਇਸ ਚੈਨਲ ਤੇ ਪਾਈ ਹੈ, ਉਹਦੇ ਵਿੱਚ ਵੀ ਆਪਾਂ ਗੱਲ ਕੀਤੀ ਹੈ ਕਿ ਜਿਹੜੇ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਸਾਰਿਆਂ ਦਾ ਹੀ ਕੋਈ ਨਾ ਕੋਈ ਬਾਇਓਲੋਜੀਕਲ ਕਾਰਨ ਹੈ। ਸੋ ਸਾਡੇ ਸਰੀਰ ਦੇ ਵਿੱਚੋਂ ਇਹਨਾਂ ਨੂੰ ਖਤਮ ਕਰ ਦੇਣਾ ਬਹੁਤ ਜ਼ਿਆਦਾ ਮੁਸ਼ਕਲ ਹੈ, ਜੇ ਨਾਮੁਮਕਿਨ ਨਹੀਂ ਵੀ ਹੈ। ਪਰ ਜੋ ਮਹੱਤਵਪੂਰਨ ਗੱਲ ਹੈ, ਜੋ ਅਸੀਂ ਕਰ ਸਕਦੇ ਹਾਂ, ਜੋ ਗੁਰੂ ਦੇ ਲੜ ਲੱਗਿਆਂ ਹੋ ਜਾਂਦੀ ਹੈ, ਉਹ ਹੈ ਕਿ ਅਸੀਂ ਇਹਨਾਂ ਵਿਕਾਰਾਂ ਵੱਲੋਂ ਸੁਚੇਤ ਹੋ ਜਾਂਦੇ ਹਾਂ। ਅਨਦਿਨ ਜਾਗਤ ਰਹੈ ਬਨਵਾਰੀ। ਹੁਣ ਜਿਹੜਾ ਬੰਦਾ ਇਹਨਾਂ ਵਿਕਾਰਾਂ ਵੱਲੋਂ ਸੁਚੇਤ ਨਹੀਂ ਹੈ, ਉਹ ਇਹਨਾਂ ਦੀ ਚਪੇਟ 'ਚ ਆਇਆ ਰਹਿੰਦਾ ਹੈ, ਇਹਨਾਂ ਦੇ ਅਧੀਨ ਹੋ ਕੇ ਆਪਣੇ ਜੀਵਨ ਨੂੰ ਚਲਾਉਂਦਾ ਰਹਿੰਦਾ ਹੈ ਤੇ ਦੁੱਖ ਪਾਉਂਦਾ ਰਹਿੰਦਾ ਹੈ। ਹੁਣ ਜਿਹੜਾ ਸੁਚੇਤ ਹੋ ਗਿਆ, ਉਹਦੇ ਅੰਦਰੋਂ ਵੀ ਇਹ ਵਿਕਾਰ ਖਤਮ ਨਹੀਂ ਹੋਏ, ਪਰ ਜਦੋਂ ਕਦੇ ਵੀ ਇਹ ਵਿਕਾਰ ਆਪਣੇ ਹਿਸਾਬ ਨਾਲ ਉਹਦੇ ਜੀਵਨ ਨੂੰ ਚਲਾਉਣ ਦੀ ਕੋਸ਼ਿਸ਼ ਕਰਦੇ ਹੈ, ਕਿਉਂਕਿ ਉਹ ਸੁਚੇਤ ਹੈ, ਉਹਨੂੰ ਪਤਾ ਲੱਗ ਜਾਂਦਾ ਹੈ। ਜਦੋਂ ਪਤਾ ਲੱਗ ਜਾਂਦਾ ਹੈ ਤਾਂ ਉਹ ਆਪਣੇ ਆਪ ਨੂੰ ਉਸ ਵਿਕਾਰ ਵੱਲੋਂ ਥੋੜ੍ਹਾ ਜਿਹਾ ਦੂਰ ਕਰ ਲੈਂਦਾ ਕਿ ਨਹੀਂ, ਮੈਂ ਆਪਣੇ ਜੀਵਨ ਨੂੰ ਪਰਮਾਤਮਾ ਦੇ ਹਿਸਾਬ ਨਾਲ ਚਲਾਉਣਾ ਹੈ, ਗੁਰੂ ਦੇ ਹਿਸਾਬ ਨਾਲ ਚਲਾਉਣਾ ਹੈ, ਗੁਰਮੁਖ ਹੋ ਕੇ ਚਲਾਉਣਾ ਹੈ, ਮਨਮੁਖ ਹੋ ਕੇ ਤੇਰੇ ਵਰਗੇ ਵਿਕਾਰਾਂ ਦੀ ਚਪੇਟ ਦੇ ਵਿੱਚ ਆ ਕੇ ਨਹੀਂ ਚਲਾਉਣਾ। ਚੇਤਨਾ ਜ਼ਰੂਰੀ ਹੈ। ਸਿਰਫ ਸੁਚੇਤ ਹੋ ਜਾਣ ਦੇ ਨਾਲ ਹੀ ਬੜਾ ਕੁਝ ਹਾਸਲ ਹੋ ਜਾਂਦਾ ਹੈ। ਸੋਰਠ ਮਹਿਲਾ ਚੌਥਾ। ਹਰ ਸਿਉ ਪ੍ਰੀਤ ਅੰਤਰ ਮਨ ਬੇਧਿਆ, ਹਰ ਬਿਨ ਰਹਿਣ ਨਾ ਜਾਈ। ਜਿਉ ਮਛਲੀ ਬਿਨ ਨੀਰੈ ਬਿਨਸੈ, ਤਿਉ ਨਾਮੈ ਬਿਨ ਮਰ ਜਾਈ। ਹੇ ਭਾਈ, ਪ੍ਰਮਾਤਮਾ ਨਾਲ ਪਿਆਰ ਦੇ ਰਾਹੀਂ ਜਿਸ ਮਨੁੱਖ ਦਾ ਹਿਰਦਾ, ਜਿਸ ਮਨੁੱਖ ਦਾ ਮਨ ਵਿੱਝ ਜਾਂਦਾ ਹੈ ਪ੍ਰਮਾਤਮਾ ਦੀ ਯਾਦ ਤੋਂ ਬਿਨਾਂ ਫਿਰ ਉਹ ਰਹਿ ਨਹੀਂ ਸਕਦਾ। ਜਿਵੇਂ ਪਾਣੀ ਤੋਂ ਬਿਨਾਂ ਮੱਛੀ ਮਰ ਜਾਂਦੀ ਹੈ, ਤਿਵੇਂ ਉਹ ਮਨੁੱਖ ਪ੍ਰਭੂ ਦੇ ਨਾਮ ਤੋਂ ਬਿਨਾਂ ਆਪਣੀ ਆਤਮਿਕ ਮੌਤ ਆ ਗਈ ਸਮਝਦਾ ਹੈ। ਜਿਹਦੀ ਇੱਕ ਵਾਰੀ ਪ੍ਰਭੂ ਦੇ ਨਾਲ ਸਾਂਝ ਬਣ ਜਾਵੇ, ਉਹਦੇ ਲਈ ਪ੍ਰਭੂ ਤੋਂ ਵਿੱਥ ਸਹਾਰਨੀ ਫਿਰ ਔਖੀ ਹੋ ਜਾਂਦੀ ਹੈ। ਇਹ ਨਹੀਂ ਕਿ ਉਹ ਦੁਖੀ ਹੋ ਜਾਂਦਾ ਹੈ, ਦੋਨਾਂ ਗੱਲਾਂ 'ਚ ਫਰਕ ਹੈ।
ਹਾਂ, ਇਹ ਹੈ ਕਿ ਉਹ ਬਹੁਤੀ ਦੇਰ ਫਿਰ ਪਰਮਾਤਮਾ ਨੂੰ ਚੇਤੇ ਕੀਤੇ ਬਿਨਾਂ ਨਹੀਂ ਰਹਿ ਸਕਦਾ। ਜੇ ਬਾਏ ਚਾਂਸ ਉਹ ਕਿਸੇ ਐਸੇ ਕੰਮ 'ਚ ਰੁੱਝ ਗਿਆ ਜਿਹਨੂੰ ਕਰਦਿਆਂ ਉਹਨੂੰ ਪਰਮਾਤਮਾ ਦੀ ਯਾਦ ਭੁੱਲੇ, ਤਾਂ ਉਹ ਛੇਤੀ ਛੇਤੀ ਉਹਨੂੰ ਨਿਮੇੜ ਕੇ ਜਾਂ ਵਿੱਚੇ ਛੱਡ ਕੇ ਵੀ ਵਾਪਸ ਐਸੇ ਕੰਮ 'ਤੇ ਲੱਗ ਜਾਏਗਾ ਜਿਹਨੂੰ ਕਰਦਿਆਂ ਪਰਮਾਤਮਾ ਨੂੰ ਉਹ ਚੇਤੇ 'ਚ ਰੱਖ ਸਕੇ। ਤੇ ਜ਼ਿਆਦਾ ਕਰਕੇ ਜਿਹੜੇ ਚੰਗੇ ਕੰਮ ਨੇ, ਜਿਨ੍ਹਾਂ ਦੇ ਵਿੱਚ ਕਿ ਤੁਹਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਘਰੇਲੂ ਤੇ ਕਾਰੋਬਾਰ ਵਾਲੇ ਕੰਮ ਆ ਜਾਂਦੇ ਨੇ, ਉਹ ਕਰਦਿਆਂ ਤੁਸੀਂ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖ ਸਕਦੇ ਹੋ। ਇਹ ਬਿਲਕੁਲ ਸੰਭਵ ਹੈ। ਦਰਅਸਲ ਪਰਮਾਤਮਾ ਕਦੋਂ ਭੁੱਲਦਾ ਹੈ? ਜਦੋਂ ਬੰਦਾ ਕੋਈ ਗਲਤ ਕੰਮ ਕਰਦਾ ਹੈ। ਤੇ ਸਹੀ ਗਲਤ ਬਾਰੇ ਵੀ ਥੋੜ੍ਹੀ ਜਿਹੀ ਆਪਾਂ ਗੱਲ ਕਰੀਏ। ਨਿਹਾਇਤੀ ਤੌਰ ਤੇ ਇਸ ਦੁਨੀਆ ਦੇ ਉੱਤੇ ਕੋਈ ਵੀ ਕੰਮ ਚੰਗਾ ਨਹੀਂ ਤੇ ਕੋਈ ਵੀ ਕੰਮ ਮਾੜਾ ਨਹੀਂ, ਕੋਈ ਵੀ ਕੰਮ ਸਹੀ ਨਹੀਂ, ਕੋਈ ਵੀ ਕੰਮ ਗਲਤ ਨਹੀਂ। ਸਮਝਣ ਵਾਲੀ ਗੱਲ ਇਹ ਹੈ ਕਿ ਤੁਸੀਂ ਜੋ ਵੀ ਕਰਦੇ ਹੋ ਉਹਦਾ ਕੋਈ ਨਾ ਕੋਈ ਨਤੀਜਾ ਮਿਲਣਾ। ਹੁਣ ਕਈ ਕੰਮਾਂ ਦੇ ਨਤੀਜੇ ਐਸੇ ਨੇ ਜਿਹੜੇ ਸਾਨੂੰ ਚੰਗੇ ਲੱਗਦੇ ਆ, ਕਈ ਕੰਮਾਂ ਦੇ ਨਤੀਜੇ ਐਸੇ ਨੇ ਜਿਹੜੇ ਸਾਨੂੰ ਚੰਗੇ ਨਹੀਂ ਲੱਗਦੇ। ਚੰਗੇ ਲੱਗਣ ਵਾਲਿਆਂ 'ਚ ਤਾਂ ਇਹ ਕਹਿ ਲਓ ਕਿ ਅਸੀਂ ਘਰੇਲੂ ਕੰਮ ਕਰਦੇ ਪਏ ਹਾਂ, ਮੰਨ ਲਓ ਘਰ ਦੀ ਸਫਾਈ ਕਰ ਰਹੇ ਹਾਂ, ਜਦੋਂ ਸਫਾਈ ਨਿਬੜ ਗਈ, ਘਰ ਸਾਫ਼ ਸੁਥਰਾ ਹੋ ਗਿਆ, ਸਾਨੂੰ ਚੰਗਾ ਲੱਗਦਾ। ਅਸੀਂ ਕੋਈ ਖਾਣਾ ਬਣਾ ਰਹੇ ਹਾਂ, ਮਿਹਨਤ ਕਰ ਰਹੇ ਹਾਂ, ਉਹ ਜਦੋਂ ਬਣ ਜਾਂਦਾ, ਜਦੋਂ ਖਾਣ ਬੈਠਦੇ ਹਾਂ, ਸਵਾਦ ਲੱਗਦਾ, ਚੰਗਾ ਲੱਗਦਾ। ਕੋਈ ਕਾਰੋਬਾਰ ਕਰਦੇ ਹਾਂ, ਉਹਦੇ ਬਦਲੇ ਵਿੱਚ ਸਾਨੂੰ ਪੈਸਾ ਮਿਲਦਾ ਹੈ, ਉਸ ਪੈਸੇ ਦੇ ਨਾਲ ਅਸੀਂ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦੇ ਹਾਂ, ਸਾਨੂੰ ਚੰਗਾ ਲੱਗਦਾ। ਉੱਥੇ ਹੀ ਜੇ ਅਸੀਂ ਕੋਈ ਚੋਰੀ ਕਰ ਲਈਏ, ਕਿਸੇ ਨੂੰ ਮਾਰ ਦਈਏ, ਤਾਂ ਉਹਦੇ ਨਤੀਜੇ ਜਿਹੜੇ ਨੇ, ਉਹਦੇ ਸਿੱਟੇ ਜਿਹੜੇ, ਉਹ ਸਜ਼ਾ ਹੋਏਗੀ। ਜਿਹੜੀ ਸਰੀਰਕ ਤੌਰ 'ਤੇ ਸਜ਼ਾ ਦੁਨਿਆਵੀ ਅਦਾਲਤਾਂ 'ਚੋਂ ਮਿਲਣੀ ਹੈ, ਉਹ ਤਾਂ ਜਦੋਂ ਮਿਲੂ ਉਦੋਂ ਮਿਲੂ, ਪਰ ਓਨਾ ਚਿਰ ਪਰਮਾਤਮਾ ਦੀ ਅਦਾਲਤ ਦੇ ਵਿੱਚ ਤੁਹਾਨੂੰ ਮਾਨਸਿਕ ਸਜ਼ਾ ਮਿਲਦੀ ਹੈ, ਕਿਉਂਕਿ ਅੰਦਰੇ ਅੰਦਰ ਤੇ ਤੁਹਾਨੂੰ ਕਿਤੇ ਨਾ ਕਿਤੇ ਪਤਾ ਹੁੰਦਾ ਨਾ ਕਿ ਇਹ ਜੋ ਚੋਰੀ ਕੀਤੀ ਹੈ ਇਹ ਗਲਤ ਹੈ, ਕਿ ਕਰਨੀ ਨਹੀਂ ਚਾਹੀਦੀ, ਕਿ ਇਹ ਸਮਾਨ ਜਿਹਦਾ ਮੈਂ ਚੱਕ ਲਿਆ ਇਹਦੇ 'ਤੇ ਮੇਰਾ ਹੱਕ ਹੈ ਨਹੀਂ ਸੀ, ਪਰ ਮੈਂ ਚੱਕ ਲਿਆ ਆ। ਅੰਦਰੇ ਅੰਦਰ ਉਸ ਗੱਲ ਦਾ ਪਤਾ ਹੋਣਾ ਤੁਹਾਨੂੰ ਮਾਨਸਿਕ ਤੌਰ 'ਤੇ ਸਜ਼ਾ ਦਿੰਦਾ ਤੇ ਇਹ ਅਕਸਰ ਆਪਾਂ ਨੂੰ ਚੰਗੀ ਨਹੀਂ ਲੱਗਦੀ। ਸੋ ਕਈ ਕੰਮ ਐਸੇ ਨੇ ਜਿਨ੍ਹਾਂ ਦੇ ਨਤੀਜੇ ਸਾਨੂੰ ਚੰਗੇ ਲੱਗਦੇ ਆ, ਕਈ ਐਸੇ ਨੇ ਜਿਨ੍ਹਾਂ ਦੇ ਨਤੀਜੇ ਸਾਨੂੰ ਚੰਗੇ ਨਹੀਂ ਲੱਗਦੇ, ਪਰ ਨਿਹਾਇਤੀ ਤੌਰ 'ਤੇ ਇਸ ਦੁਨੀਆ 'ਤੇ ਚੰਗਾ ਜਾਂ ਮਾੜਾ ਕੋਈ ਕੰਮ ਨਹੀਂ, ਸਹੀ ਜਾਂ ਗਲਤ ਕੋਈ ਕੰਮ ਨਹੀਂ। ਸੋ ਚੰਗੇ ਨਤੀਜਿਆਂ ਵਾਲੇ ਕੰਮ ਕਰਦੇ ਹੋਏ ਅਸੀਂ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ, ਕਿਉਂਕਿ ਜੋ ਸਾਡੀ ਡੂੰਘਾਈ ਦੀ ਜੋ ਸੋਚ ਹੈ ਉਹਦੇ ਨਾਲ ਉਹ ਕਾਰਜ ਮੈਚ ਕਰਦਾ, ਇਹ ਕਹਿ ਲਈਏ ਮੇਲ ਖਾਂਦਾ। ਅਸੀਂ ਸ਼ਾਂਤ ਹਾਂ, ਸਾਨੂੰ ਪਤਾ ਹੈ ਕਿ ਅਸੀਂ ਠੀਕ ਕਰ ਰਹੇ ਹਾਂ, ਪਰ ਜਦੋਂ ਗਲਤ ਕਰਦੇ ਹਾਂ, ਕੁਝ ਮਾੜਾ ਕੰਮ ਕਰਦੇ ਹਾਂ, ਮਾੜੇ ਤੋਂ ਭਾਵ ਕਿ ਉਹ ਕੰਮ ਕਰਦੇ ਹਾਂ ਜਿਹਦੇ ਨਤੀਜੇ ਸਾਨੂੰ ਪਤਾ ਵੀ ਸਾਨੂੰ ਚੰਗੇ ਨਹੀਂ ਲੱਗਣੇ, ਅਜਿਹਾ ਕਰਦੇ ਹੋਏ ਸਾਡੇ ਅੰਦਰ ਇੱਕ ਦਵੈਤ ਹੁੰਦੀ ਹੈ, ਇੱਕ ਲੜਾਈ ਚੱਲ ਰਹੀ ਹੁੰਦੀ ਹੈ, ਇੱਕ ਸੁਰਤਾ ਨਹੀਂ ਹੁੰਦੀ।
ਉਸ ਵਕਤ ਪਰਮਾਤਮਾ ਨੂੰ ਚੇਤੇ 'ਚ ਰੱਖਣਾ ਔਖਾ ਹੋ ਜਾਂਦਾ ਹੈ। ਇਸੇ ਲਈ ਜੋ ਗੁਰਮੁਖ ਨੇ, ਜੇ ਉਹ ਬਾਈ ਚਾਂਸ ਕਿਸੇ ਐਸੇ ਕੰਮ 'ਚ ਰੁੱਝ ਵੀ ਜਾਣ ਜਿਹਦੇ ਨਾਲ ਉਹਨਾਂ ਦੀ ਇਕਸੁਰਤਾ ਭੰਗ ਹੁੰਦੀ ਹੋਵੇ, ਤਾਂ ਉਹਨਾਂ ਦੇ ਲਈ ਉਹ ਇੰਝ ਹੋ ਜਾਂਦਾ ਜਿਵੇਂ ਮਛਲੀ ਪਾਣੀ ਤੋਂ ਬਾਹਰ ਬੈਠੀ ਹੋਵੇ। ਬਹੁਤੀ ਦੇਰ ਨਹੀਂ ਉਹ ਰਹਿ ਸਕਦੇ ਅਜਿਹੇ ਕਾਰਜ ਦੇ ਵਿੱਚ, ਵਾਪਸ ਤੋਂ ਅਜਿਹੇ ਕਾਰਜ ਦੇ ਵਿੱਚ ਆਪਣੇ ਆਪ ਨੂੰ ਰੁਝਾ ਲੈਂਦੇ ਨੇ ਜਿਹਦੇ ਨਤੀਜਿਆਂ ਦਾ ਉਹਨਾਂ ਨੂੰ ਪਤਾ ਕਿ ਉਹਨਾਂ ਨੂੰ ਚੰਗੇ ਲੱਗਣਗੇ, ਜਿਹਦੇ ਨਾਲ ਉਹਨਾਂ ਦੇ ਅੰਦਰ ਇਕਸੁਰਤਾ ਪੈਦਾ ਹੁੰਦੀ ਹੈ, ਦਵੈਤ ਖਤਮ ਹੁੰਦੀ ਹੈ ਤੇ ਪਰਮਾਤਮਾ ਨੂੰ ਚੇਤੇ ਰੱਖਣਾ ਸੌਖਾ ਹੋ ਜਾਂਦਾ ਹੈ। ਮੇਰੇ ਪ੍ਰਭ ਕਿਰਪਾ ਜਲ ਦੇਵੋ ਹਰ ਨਾਈ, ਹਉ ਅੰਤਰ ਨਾਮ ਮੰਗਾ ਦਿਨ ਰਾਤੀ, ਨਾਮੇ ਹੀ ਸ਼ਾਂਤ ਪਾਈ ਰਹਾਉ। ਹੇ ਮੇਰੇ ਪ੍ਰਭੂ, ਮੈਨੂੰ ਆਪਣੀ ਮਿਹਰ ਦਾ ਜਲ ਦੇ। ਹੇ ਹਰੀ, ਮੈਨੂੰ ਆਪਣੀ ਸਿਫਤ ਸਲਾਹ ਦੀ ਦਾਤ ਦੇ। ਮੈਂ ਆਪਣੇ ਹਿਰਦੇ ਵਿੱਚ ਦਿਨ ਰਾਤ ਤੇਰਾ ਨਾਮ ਹੀ ਮੰਗਦਾ ਹਾਂ, ਕਿਉਂਕਿ ਤੇਰੇ ਨਾਮ ਵਿੱਚ ਜੁੜਿਆਂ ਹੀ ਆਤਮਿਕ ਠੰਡ ਪ੍ਰਾਪਤ ਹੋ ਸਕਦੀ ਹੈ। ਜਿਉ ਚਾਤ੍ਰਿਕ ਜਲ ਬਿਨ ਬਿਲ ਲਾਵੈ, ਬਿਨ ਜਲ ਪਿਆਸ ਨਾ ਜਾਈ। ਗੁਰਮੁਖ ਜਲ ਪਾਵੈ ਸੁਖ ਸਹਜੇ, ਹਰਿਆ ਭਏ ਸੁਭਾਈ। ਹੇ ਭਾਈ, ਜਿਵੇਂ ਵਰਖਾ ਜਲ ਤੋਂ ਬਿਨਾਂ ਪਪੀਹਾ ਵਿਲਕਦਾ ਹੈ, ਵਰਖਾ ਦੀ ਬੂੰਦ ਤੋਂ ਬਿਨਾਂ ਉਹਦੀ ਤ੍ਰੇਹ ਨਹੀਂ ਮਿਟਦੀ, ਤਿਵੇਂ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ ਉਹ ਤਦੋਂ ਪ੍ਰਭੂ ਦੀ ਬਰਕਤ ਨਾਲ ਆਤਮਿਕ ਜੀਵਨ ਵਾਲਾ ਬਣਦਾ ਹੈ, ਜਦੋਂ ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਆਤਮਿਕ ਆਨੰਦ ਦੇਣ ਵਾਲਾ ਨਾਮ ਜਲ ਗੁਰੂ ਪਾਸੋਂ ਹਾਸਲ ਕਰਦਾ ਹੈ। ਸੋ ਜਿਵੇਂ ਪਪੀਹੇ ਦਾ ਵਰਖਾ ਦੀ ਬੂੰਦ ਬਿਨਾਂ ਨਹੀਂ ਸਰਦਾ, ਉਸੇ ਤਰ੍ਹਾਂ ਗੁਰਮੁਖ ਦਾ ਪਰਮਾਤਮਾ ਦੇ ਨਾਮ ਬਿਨਾਂ ਨਹੀਂ ਸਰਦਾ। ਮਨ ਮੁਖ ਭੂਖੇ ਦਹਿ ਦਿਸ਼ ਡੋਲੈ, ਬਿਨ ਨਾਮੈ ਦੁਖ ਪਾਈ। ਜਨਮ ਮਰੈ ਫਿਰ ਜੋਨੀ ਆਵੈ, ਦਰਗਹਿ ਮਿਲੈ ਸਜਾਈ। ਹੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਮਾਇਆ ਦੀ ਭੁੱਖ ਦੇ ਮਾਰੇ ਹੋਏ ਦਸੀਂ ਪਾਸੀਂ ਡੋਲਦੇ ਫਿਰਦੇ ਹਨ। ਮਨ ਦਾ ਮਰੀਦ ਮਨੁੱਖ ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਦੁੱਖ ਪਾਉਂਦਾ ਰਹਿੰਦਾ ਹੈ। ਉਹ ਜੰਮਦਾ ਹੈ, ਮਰਦਾ ਹੈ, ਮੁੜ ਮੁੜ ਜੂਨਾਂ 'ਚ ਪਿਆ ਰਹਿੰਦਾ ਹੈ। ਪਰਮਾਤਮਾ ਦੀ ਦਰਗਾਹ ਵਿੱਚ ਉਸ ਨੂੰ ਇਹ ਸਜ਼ਾ ਮਿਲਦੀ ਹੈ। ਜੋ ਮਨਮੁਖ ਹੈ ਉਹਦੇ ਅੰਦਰ ਸਥਿਰਤਾ ਨਹੀਂ ਹੈ। ਛੋਟੀ ਜਿਹੀ ਗੱਲ ਉਹਨੂੰ ਖੁਸ਼ ਕਰੇਗੀ, ਛੋਟੀ ਜਿਹੀ ਗੱਲ ਉਹਨੂੰ ਬਹੁਤ ਜ਼ਿਆਦਾ ਦੁਖੀ ਵੀ ਕਰੇਗੀ। ਇਹ ਸੁੱਖ ਦੁੱਖ ਦੇ ਚੱਕਰ ਦੇ ਵਿੱਚ ਉਹ ਭਟਕਦਾ ਰਹਿੰਦਾ ਹੈ, ਜਨਮ ਮਰਨ ਦੇ ਗੇੜ 'ਚ ਉਹ ਪਿਆ ਰਹਿੰਦਾ ਹੈ। ਗੁਰਮੁਖ ਅੰਦਰ ਸਥਿਰਤਾ ਆ ਜਾਂਦੀ ਹੈ। ਨਿੱਤ ਰੋਜ਼ ਦੇ ਜੀਵਨ ਵਿੱਚ ਆਉਣ ਵਾਲੇ ਉਤਾਰ ਚੜ੍ਹਾਅ ਉਹਦੀ ਮਾਨਸਿਕ ਅਵਸਥਾ ਨੂੰ ਨਹੀਂ ਹਿਲਾਉਂਦੇ।
ਕਿਰਪਾ ਕਰੈ ਤਾਂ ਹਰ ਗੁਣ ਗਾਵਾਂ, ਹਰ ਰਸ ਅੰਤਰ ਪਾਈ। ਨਾਨਕ ਦੀਨ ਦਇਆਲ ਭਏ ਹੈ, ਤ੍ਰਿਸ਼ਨਾ ਸ਼ਬਦ ਬੁਝਾਈ। ਹੇ ਹਰੀ, ਜੇ ਤੂੰ ਆਪ ਮਿਹਰ ਕਰੇ ਤਾਂ ਹੀ ਅਸੀਂ ਜੀਵ ਤੇਰੀ ਸਿਫਤ ਸਲਾਹ ਦੇ ਗੀਤ ਗਾ ਸਕਦੇ ਹਾਂ। ਜਿਸ ਉੱਤੇ ਮਿਹਰ ਹੋਵੇ ਉਹੀ ਮਨੁੱਖ ਆਪਣੇ ਹਿਰਦੇ ਵਿੱਚ ਹਰਨਾਮ ਦਾ ਸਵਾਦ ਅਨੁਭਵ ਕਰਦਾ ਹੈ। ਹੇ ਨਾਨਕ, ਦੀਨਾਂ ਉੱਤੇ ਦਇਆ ਕਰਨ ਵਾਲਾ ਪ੍ਰਭੂ ਜਿਸ ਮਨੁੱਖ ਉੱਤੇ ਤਰੁੱਠਦਾ ਹੈ, ਗੁਰੂ ਦੇ ਸ਼ਬਦ ਦੇ ਰਾਹੀਂ ਉਹਦੀ ਮਾਇਆ ਦੀ ਤ੍ਰੇਹ ਬੁਝਾ ਦਿੰਦਾ ਹੈ। ਸੋਰਠ ਮਹਿਲਾ ਚੌਥਾ ਪੰਚਪਦਾ। ਅਚਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭ੍ਰਮ ਕਾਟਿਆ ਜਾਈ। ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਜਦੋਂ ਮਨੁੱਖ ਇਸ ਅਜਿੱਤ ਮਨ ਨੂੰ ਜਿੱਤ ਲੈਂਦਾ ਹੈ, ਅਚਰ ਚਰੈ ਤਾਂ ਸਿੱਧ ਹੋਈ, ਤਦੋਂ ਜੀਵਨ ਸੰਗਰਾਮ ਦੇ ਵਿੱਚ ਇਸ ਨੂੰ ਕਾਮਯਾਬੀ ਹੋ ਜਾਂਦੀ ਹੈ। ਸਿੱਧੀ ਤੇ ਬੁੱਧ ਪਾਈ, ਇਸ ਕਾਮਯਾਬੀ ਤੋਂ ਮਨੁੱਖ ਨੂੰ ਇਹ ਅਕਲ ਹਾਸਲ ਹੋ ਜਾਂਦੀ ਹੈ ਕਿ ਪ੍ਰਮਾਤਮਾ ਦੇ ਪਿਆਰ ਦੇ ਤੀਰ ਇਸ ਦੇ ਹਿਰਦੇ ਵਿੱਚ ਵਿੱਝ ਜਾਂਦੇ ਹਨ ਤੇ ਇਹਦੇ ਮਨ ਦੀ ਭਟਕਣਾ ਸਦਾ ਲਈ ਕੱਟੀ ਜਾਂਦੀ ਹੈ। ਮੇਰੇ ਗੋਬਿੰਦ ਆਪਣੇ ਜਨ ਕੋ, ਜਨ ਕੋ ਦੇਹ ਵਡਿਆਈ। ਗੁਰਮਤਿ ਰਾਮ ਨਾਮ ਪ੍ਰਗਾਸੋ, ਸਦਾ ਰਹੋ ਸ਼ਰਣਾਈ। ਰਹਾਉ। ਹੇ ਮੇਰੇ ਗੋਬਿੰਦ, ਮੈਨੂੰ ਆਪਣੇ ਦਾਸ ਨੂੰ ਇਹ ਇੱਜ਼ਤ ਬਖਸ਼ ਕਿ ਗੁਰੂ ਦੇ ਮਤ ਦੇ ਰਾਹੀਂ ਮੇਰੇ ਅੰਦਰ ਆਪਣਾ ਨਾਮ ਪ੍ਰਗਟ ਕਰ ਦੇ, ਮੈਨੂੰ ਸਦਾ ਆਪਣੀ ਸ਼ਰਨ ਦੇ ਵਿੱਚ ਰੱਖ ਲੈ। ਇਹੋ ਸੰਸਾਰ ਸਭ ਆਵਣ ਜਾਣਾ, ਇਹੋ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾਂ ਹਰ ਨਾਮ ਸਮਾਣਾ।
ਇਹੋ ਸੰਸਾਰ ਸਭ ਆਵਣ ਜਾਣਾ। ਹੇ ਮੂਰਖ ਅਣਜਾਣ ਮਨ, ਇਹ ਜਗਤ ਦਾ ਮੋਹ ਜਨਮ ਮਰਨ ਦਾ ਕਾਰਨ ਬਣਿਆ ਰਹਿੰਦਾ ਹੈ। ਜਦੋਂ ਸਾਨੂੰ ਚੀਜ਼ਾਂ ਦੇ ਨਾਲ, ਪਰਿਸਥਿਤੀਆਂ ਦੇ ਨਾਲ ਮੋਹ ਹੋ ਜਾਵੇ, ਉਦੋਂ ਹੀ ਸਾਡੇ ਦੁੱਖ ਪੈਦਾ ਹੁੰਦੇ ਆ, ਕਿਉਂਕਿ ਉਹ ਜਿਹੜੀ ਵੀ ਚੀਜ਼ ਦੇ ਨਾਲ ਸਾਡਾ ਮੋਹ ਹੈ ਉਹ ਨਾਸਵੰਤ ਹੈ। ਜਦੋਂ ਉਸ ਨਾਸਵੰਤ ਚੀਜ਼ ਨੂੰ ਕੁਝ ਹੋਏਗਾ ਤੇ ਫਿਰ ਅਸੀਂ ਦੁਖੀ ਹੋਵਾਂਗੇ। ਜਿਹੜੀ ਪਰਿਸਥਿਤੀ ਦੇ ਨਾਲ ਸਾਡਾ ਮੋਹ ਪੈ ਗਿਆ, ਉਹ ਪਰਿਸਥਿਤੀ ਵੀ ਜਿਹੜੀ ਸਥਿਰ ਨਹੀਂ ਹੈ, ਉਹਨੇ ਬਦਲਣਾ ਹੈ। ਜਦੋਂ ਉਹ ਬਦਲੇਗੀ ਤਾਂ ਫਿਰ ਸਾਨੂੰ ਦੁੱਖ ਹੋਏਗਾ। ਸੋ ਹੱਲ ਕੀ ਹੈ? ਮੋਹ ਦੇ ਵਿੱਚ ਨਾ ਪਈਏ, ਜੋ ਹੈ ਉਹਨੂੰ ਜਿਵੇਂ ਹੈ ਉਵੇਂ ਕਬੂਲ ਕਰੀਏ ਤੇ ਇਹ ਗੱਲ ਚੇਤੇ 'ਚ ਰੱਖੀਏ ਕਿ ਜੇ ਤਾਂ ਉਹ ਕੋਈ ਵਸਤੂ ਹੈ ਤਾਂ ਉਹ ਨਾਸਵੰਤ ਹੈ, ਜੇ ਉਹ ਕੋਈ ਪਰਿਸਥਿਤੀ ਹੈ ਤਾਂ ਉਹ ਬਦਲਣ ਯੋਗ ਹੈ। ਤੇ ਮੋਹ ਦੇ ਜਾਲ ਤੋਂ ਬਚਣ ਦੇ ਲਈ ਪ੍ਰਮਾਤਮਾ ਅੱਗੇ ਅਰਦਾਸ ਕਰੀਏ ਕਿ ਹੇ ਹਰੀ, ਮੇਰੇ ਉੱਤੇ ਮਿਹਰ ਕਰ, ਮੈਨੂੰ ਗੁਰੂ ਮਿਲਾ, ਤਦੋਂ ਹੀ ਤੇਰੇ ਨਾਮ ਦੇ ਵਿੱਚ ਲੀਨਤਾ ਹੋ ਸਕਦੀ ਹੈ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾਂ ਹਰ ਨਾਮ ਸਮਾਣਾ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸਨੋ ਦੇ ਸੋ ਪਾਏ। ਵਸਤ ਅਨੂਪ ਅਤ ਅਗੰਮ ਅਗੋਚਰ, ਗੁਰ ਪੂਰਾ ਲਖ ਲਖਾਏ। ਹੇ ਭਾਈ, ਇਹ ਨਾਮ ਵਸਤ ਜਿਸ ਪਰਮਾਤਮਾ ਦੀ ਮਲਕੀਅਤ ਹੈ, ਉਹੀ ਜਾਣਦਾ ਹੈ ਕਿ ਇਹ ਵਸਤ ਕਿਸ ਨੂੰ ਦੇਣੀ ਹੈ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸ ਨੂੰ ਦੇ ਸੋ ਪਾਏ। ਜਿਸ ਨੂੰ ਉਹ ਪਰਮਾਤਮਾ ਨਾਮ ਵਸਤ ਦੀ ਦਾਤ ਦਿੰਦਾ ਹੈ, ਉਹੀ ਇਹ ਦਾਤ ਲੈ ਸਕਦਾ ਹੈ। ਇਹ ਵਸਤ ਐਸੀ ਸੁੰਦਰ ਹੈ ਕਿ ਜਗਤ ਦੇ ਵਿੱਚ ਇਸ ਵਰਗੀ ਹੋਰ ਕੋਈ ਨਹੀਂ। ਕਿਸੇ ਸਿਆਣਪ ਜਾਂ ਚਤੁਰਾਈ ਦੇ ਰਾਹੀਂ ਇਸ ਨਾਮ ਵਸਤ ਤੱਕ ਪਹੁੰਚ ਨਹੀਂ ਹੋ ਸਕਦੀ। ਮਨੁੱਖ ਦੇ ਗਿਆਨ ਇੰਦਰੀਆਂ ਦੀ ਵੀ ਇਸ ਤੱਕ ਪਹੁੰਚ ਨਹੀਂ ਹੋ ਸਕਦੀ। ਨਾਮ ਵਸਤ ਨੂੰ ਅਸੀਂ ਹੱਥਾਂ ਦੇ ਨਾਲ ਛੋਹ ਨਹੀਂ ਸਕਦੇ, ਨੱਕ ਦੇ ਨਾਲ ਸੁੰਘ ਨਹੀਂ ਸਕਦੇ, ਮੁਖ ਦੇ ਨਾਲ ਖਾ ਨਹੀਂ ਸਕਦੇ, ਟੇਸਟ ਨਹੀਂ ਕਰ ਸਕਦੇ, ਅੱਖਾਂ ਨਾਲ ਵੇਖ ਨਹੀਂ ਸਕਦੇ, ਕੰਨਾਂ ਦੇ ਨਾਲ ਸੁਣ ਨਹੀਂ ਸਕਦੇ। ਇਹ ਇੱਕ ਸਮਝ ਹੈ ਜਿਹੜੀ ਸਾਡੇ ਅੰਦਰ ਪੈਦਾ ਹੋ ਜਾਂਦੀ ਹੈ ਜਦੋਂ ਪ੍ਰਮਾਤਮਾ ਦੀ ਸਾਡੇ ਤੇ ਕਿਰਪਾ ਹੋਵੇ। ਇਹ ਉਹ ਸਮਝ ਹੈ ਜਿਹੜੀ ਦੁਨੀਆ ਦੇ ਹਰ ਵਰਤਾਰੇ 'ਚੋਂ ਸਾਨੂੰ ਪ੍ਰਮਾਤਮਾ ਦਾ ਦਰਸ਼ਨ ਕਰਾਉਂਦੀ ਹੈ। ਇਹ ਉਹ ਸਮਝ ਹੈ ਜਿਹੜੀ ਪ੍ਰਮਾਤਮਾ ਦੀ ਰਜ਼ਾ ਦਾ ਪਾਠ ਸਾਡੇ ਅੰਦਰ ਪੱਕਾ ਕਰਦੀ ਹੈ ਤੇ ਸਾਨੂੰ ਸਥਿਰਤਾ ਬਖਸ਼ਦੀ ਹੈ। ਵਸਤ ਅਨੂਪ ਅਤ ਅਗੰਮ ਅਗੋਚਰ ਗੁਰ ਪੂਰਾ ਅਲਖ ਲਖਾਈ। ਤੇ ਇਹ ਵਸਤ ਪੂਰੇ ਗੁਰੂ ਪਾਸੋਂ ਮਿਲਦੀ ਹੈ, ਕਿਉਂਕਿ ਪੂਰਾ ਗੁਰੂ ਹੀ ਹੈ ਜਿਹੜਾ ਅਦ੍ਰਿਸ਼ਟ ਪ੍ਰਭੂ ਦਾ ਦੀਦਾਰ ਕਰਾ ਸਕਦਾ ਹੈ। ਜਿਨ ਇਹ ਚਾਖੀ ਸੋਈ ਜਾਣੈ, ਗੂੰਗੇ ਕੀ ਮਿਠਿਆਈ। ਰਤਨ ਲੁਕਾਇਆ ਲੁਕੈ ਨਾਹੀ, ਰਤਨ ਲੁਕਾਇਆ, ਲੁਕੈ ਨਾਹੀ ਜੇ ਕੋ ਰਖੈ ਲੁਕਾਈ।
ਇਹ ਨਾਮ ਵਸਤ ਜਿਸਨੇ ਚੱਖੀ ਹੈ, ਇਸ ਦਾ ਸਵਾਦ ਉਹੀ ਜਾਣਦਾ ਹੈ, ਪਰ ਇਸ ਸਵਾਦ ਨੂੰ ਉਹ ਬਿਆਨ ਨਹੀਂ ਕਰ ਸਕਦਾ। ਇਹ ਇੰਜ ਹੀ ਹੈ ਜਿਵੇਂ ਗੂੰਗੇ ਨੇ ਮਠਿਆਈ ਖਾਧੀ ਹੋਵੇ ਤੇ ਉਹ ਮਠਿਆਈ ਦੇ ਸਵਾਦ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰੇ, ਕਿਉਂਕਿ ਗੂੰਗਾ ਹੈ ਇਸ ਕਰਕੇ ਉਹ ਉਸ ਮਠਿਆਈ ਦਾ ਸਵਾਦ ਬਿਆਨ ਨਹੀਂ ਕਰ ਸਕਦਾ। ਪਰ ਇਹ ਨਾਮ ਰਤਨ ਜਿਸ ਨੂੰ ਹਾਸਲ ਹੋ ਜਾਵੇ, ਉਹਦੀ ਜੀਵਨ ਸ਼ੈਲੀ ਐਸੀ ਹੋ ਜਾਂਦੀ ਹੈ, ਉਹਦੇ ਅੰਦਰ ਸਥਿਰਤਾ ਹੀ ਇੰਨੀ ਆ ਜਾਂਦੀ ਹੈ ਕਿ ਇਹ ਗੱਲ ਪ੍ਰਤੱਖ ਹੋਣ ਲੱਗ ਜਾਂਦੀ ਹੈ ਕਿ ਇਹ ਬੰਦੇ 'ਚ ਕੁਝ ਤੇ ਵੱਖਰਾ ਹੈ। ਇਸ ਨਾਮ ਰਤਨ ਨੂੰ ਜੇ ਉਹ ਮਨੁੱਖ ਲੁਕਾ ਕੇ ਰੱਖਣਾ ਚਾਹੇ ਤਾਂ ਲੁਕਾਇਆਂ ਇਹ ਲੁਕਦਾ ਨਹੀਂ। ਉਹਦੇ ਆਤਮਿਕ ਜੀਵਨ ਤੋਂ ਰਤਨ ਪ੍ਰਾਪਤੀ ਦੇ ਲੱਛਣ ਦਿਸ ਪੈਂਦੇ ਹਨ।
ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਜਿਸਨੋ ਦਾਤ ਕਰਹਿ ਸੋ ਪਾਏ, ਜਨ ਨਾਨਕ ਅਵਰ ਨਾ ਕੋਈ।
ਹੇ ਪ੍ਰਭੂ, ਇਹ ਸਾਰਾ ਜਗਤ ਤੇਰਾ ਬਣਾਇਆ ਹੋਇਆ ਹੈ। ਤੂੰ ਸਭ ਜੀਵਾਂ ਦੇ ਦਿਲ ਦੀ ਜਾਣਨ ਵਾਲਾ ਹੈ, ਸਭ ਦੀ ਸਾਰ ਲੈਣ ਵਾਲਾ ਮਾਲਕ ਹੈ। ਹੇ ਨਾਨਕ ਆਖੋ, ਹੇ ਪ੍ਰਭੂ, ਉਹੀ ਮਨੁੱਖ ਤੇਰਾ ਨਾਮ ਹਾਸਲ ਕਰ ਸਕਦਾ ਜਿਸ ਨੂੰ ਇਹ ਦਾਤ ਤੂੰ ਬਖਸ਼ਦਾ ਹੈ। ਹੋਰ ਕੋਈ ਵੀ ਐਸਾ ਜੀਵ ਨਹੀਂ ਜੋ ਤੇਰੀ ਬਖਸ਼ਿਸ਼ ਤੋਂ ਬਿਨਾਂ ਤੇਰਾ ਨਾਮ ਪ੍ਰਾਪਤ ਕਰ ਸਕੇ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸੱਤਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਉਮੀਦ ਕਰਦੇ ਹਾਂ ਅੱਜ ਦੀ ਗੁਰਬਾਣੀ ਦੇ ਵਿੱਚੋਂ ਚੰਗੇ ਮਾੜੇ ਕੰਮਾਂ ਦੇ ਬਾਰੇ, ਜਨਮ ਮਰਨ ਦੇ ਗੇੜ ਬਾਰੇ, ਗੁਰੂ ਤੋਂ ਮਿਲਣ ਵਾਲੀ ਪ੍ਰਮਾਤਮਾ ਦੇ ਨਾਮ ਰੂਪੀ ਦਾਤ ਦੇ ਬਾਰੇ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਖੁਸ਼ੀ ਮਹਿਸੂਸ ਕਰੀਏ ਕਿ ਸਾਡੇ ਤੇ ਪ੍ਰਮਾਤਮਾ ਦੀ ਕਿਰਪਾ ਹੈ, ਅਸੀਂ ਗੁਰੂ ਦੇ ਲੜ ਲੱਗੇ ਹਾਂ, ਪ੍ਰਮਾਤਮਾ ਦਾ ਨਾਮ ਖਜ਼ਾਨਾ ਹਾਸਲ ਕਰ ਰਹੇ ਹਾਂ ਤੇ ਅਰਦਾਸ ਕਰੀਏ ਉਸ ਪ੍ਰਮਾਤਮਾ ਦੇ ਅੱਗੇ ਕਿ ਆਪਣੀ ਇਹ ਮਿਹਰ ਸਾਡੇ ਤੇ ਇੰਜ ਹੀ ਬਣਾਈ ਰੱਖੇ ਤੇ ਹੋਰਨਾਂ ਲੋਕਾਂ ਦੇ ਉੱਪਰ ਵੀ ਆਪਣੀ ਇਹ ਮਿਹਰ ਕਰੇ। ਵੱਧ ਤੋਂ ਵੱਧ ਲੋਕ ਗੁਰੂ ਦੇ ਲੜ ਲੱਗਣ, ਗੁਰੂ ਪਾਸੋਂ ਪ੍ਰਮਾਤਮਾ ਦੇ ਨਾਮ ਦੀ ਦਾਤ ਹਾਸਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।